ਮੈਂ ਹੁਣ ਤੱਕ ਵੀਰੇ 4,51,700 ਰੁਪਏ ਭਰ ਚੁੱਕਿਆ।
ਇਹਦੇ ਕੋਲੇ, ਗੌਰਵ ਤਲਵਾੜ ਕੋਲੇ।
ਜੀਟੀ ਵੀਜ਼ਾ ਗੁਰੂ ਤੇ ਇੱਕ ਫਰੰਟੇਰਾ, ਇੱਕ ਹੀ ਲਾਇਸੈਂਸ ਤੇ ਦੋ ਚਲਾ ਰਿਹਾ।
ਕਹਿੰਦਾ 1,88,500 ਰੁਪਇਆ ਲੈਣਾ ਤਾਂ ਲੈ ਲਓ, ਨਹੀਂ ਕਹਿੰਦਾ ਇਹ ਵੀ ਨਹੀਂ ਮਿਲਣਾ, ਕਹਿੰਦਾ ਵੀ।
ਤੂੰ ਕਿਸੇ ਪ੍ਰਸ਼ਾਸਨ ਜੇ ਗੈਰ ਕਾਨੂੰਨੀ ਹੈ ਤਾਂ ਇਹ ਖੋਲਵਾਏ ਕਿਉਂ ਹੈ?
ਪੂਰੇ ਪੂਰੇ।
ਭੱਜ ਹੀ ਗਿਆ।
ਮੋਹਾਲੀ ਦੇ ਵਿੱਚ।
ਮਕਾਨ ਸੇਲ ਕਰਕੇ ਮੈਂ ਬੇਟੇ ਵਾਸਤੇ ਸੋਚਿਆ ਸੀ ਕਿ ਚਲੋ ਬਾਹਰ ਚਲੇ ਜਾਣਗੇ।
ਤੁਸੀਂ ਆ ਕੇ ਮਿਲ ਲਓ, ਐਂ ਕਰ ਲਓ, ਐਂ ਕਰ ਲਓ, ਮੈਂ ਤੁਹਾਨੂੰ ਆਹ ਦੇ ਦੇਣਾ। ਲਾਲਚ ਉਹ ਸਾਡੇ ਬੰਦਿਆਂ ਨੂੰ ਵੀ ਦੇਈ ਜਾਂਦਾ।
ਸੀਐਮ ਹਾਊਸ ਜੀ ਭਗਵੰਤ ਮਾਨ ਦਾ ਹੁਣ ਟਾਈਮ ਹੈ ਜੀ, ਇਹਦੇ ਨਾਮ ਤੇ ਠੱਗੀ ਹੋਈ ਹੈ ਜੀ।
ਕੌਣ ਬੰਦਾ ਉਹ?
ਕੌਰ ਹੈ ਜੀ, ਘਰ ਵਾਲੇ ਦਾ ਨਾਮ ਹਰਵਿੰਦਰ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਆ?
ਰਾਜਪੁਰੇ ਦੇ ਨਾਲ ਦੇ ਰਹਿਣੇ ਵਾਲੇ।
ਓਏ ਤੇਰੇ ਨਾਂ ਦੇ ਭਾਂਸਿਆਂ ਲੋਕਾਂ ਨੂੰ ਠੱਗਿਆ ਜਾ ਰਿਹਾ। ਉਹ ਬੜੀ ਜਵਾਕ ਬਾਹਰ ਜਾਂਦਾ, ਨਾ ਇੱਥੇ ਕੁਛ ਉਹਦੇ ਕੋਲ ਹੁੰਦਾ, ਸੜਕ ਤੇ ਆ ਜਾਂਦਾ ਬੰਦਾ।
ਇਹਦੇ ਨਹੀਂ ਲਾਇਸੈਂਸ ਕੈਂਸਲ ਹੋਇਆ ਜੀ, ਬਿਨਾਂ ਲਾਇਸੈਂਸ ਤੋਂ, ਬਿਨਾਂ ਪਰਮਿਸ਼ਨ ਤੋਂ ਇਹ ਬੰਦਾ ਇਹ ਇੱਥੇ ਐਡਾ ਵੱਡਾ
ਸੈਟਲਿੰਗ।
ਸਾਡੇ ਪੈਸੇ ਕਢਾ ਕੇ ਦੂਗਾ ਭਾਨਾ, ਸਾਡਾ ਪੈਸੇ ਕਢਾ ਕੇ ਦੂਗਾ ਲੱਖਾ। ਮਰ ਕੇ ਥੋੜੀ ਦੁਨੀਆ ਜਿੱਤੀ ਜਾਂਦੀ ਆ, ਲੜਨਾ ਪੈਂਦਾ।
ਗੱਲ ਸੁਣ ਲੈ, ਭਾਨਾ ਦੇ ਲੱਖਾ ਬੋਲਦਾ, ਗੱਲ ਸੁਣ ਲੈ ਧਿਆਨ ਨਾਲ, ਸਾਡੇ ਕੋਲੇ ਖੜਾ, ਵੀਡੀਓ ਵੂਡੀਓ ਥੋੜੀ ਸਾਰੀ ਬਣਾ ਲਈ। ਪੈਸੇ ਅੱਜ ਹੀ ਵਾਪਸ ਕਰ ਦੇ, ਨਹੀਂ ਤੇਰਾ ਸਾਰਾ ਕੁਝ ਅੱਜ ਆ ਕੇ ਆਉਣਾ ਤੇਰੇ ਇਸ ਦਫ਼ਤਰ।
ਕਿੰਨਾ ਕਿੰਨਾ ਠੱਗੀ ਮਾਰੀ ਬੈਠੇ ਹੋ, ਅੱਧਾ ਪੰਜਾਬ ਲੁੱਟੀ ਬੈਠੇ ਹੋ। ਨਾਂ ਬਦਲ ਬਦਲ ਕੇ ਲੋਕਾਂ ਨਾਲ ਠੱਗੀਆਂ ਮਾਰੀ ਬੈਠੇ ਹੋ। 98 ਕਰੋੜ ਦੀ ਠੱਗੀ ਹੈ ਤੁਹਾਡੀ, 98 ਕਰੋੜ ਦੀ। ਆਹ ਦੇਖਿਓ ਹੁਣ ਸਾਰੇ ਕਲਾਕਾਰ ਬੋਲਦੇ।
ਜਾਣ ਬਾਰੇ ਸੋਚ ਰਿਹਾ, ਉਹ ਇੱਕ ਵਾਰੀ ਗੌਰਵ ਤਲਵਾੜ ਜੀ ਨੂੰ ਜ਼ਰੂਰ ਮਿਲਣ। ਉਹ
ਗੌਰਵ ਤਲਵਾੜ।
ਸਾਰੇ
ਤੇ ਪਲੀਜ਼ ਕੰਟੈਕਟ ਗੌਰਵ ਤਲਵਾੜ ਜੀ।
ਨਿਸ਼ਾਨ ਭੁੱਲਰ।
ਤੁਹਾਡੇ ਨਾਲ ਖੜੇ ਨੇ ਗੌਰਵ ਤਲਵਾੜ।
ਇਹ ਨਿਸ਼ਾਨ ਭੁੱਲਰ।
ਇਹਦੀ ਮਾਂ ਬਿਮਾਰ ਹੈ, ਜੇ ਇਹ ਤਾਂ ਮਰਦਾ ਸੀ, ਖੁਦਕੁਸ਼ੀ ਕਰਦਾ ਸੀ ਵਿਚਾਰਾ ਇਹ ਤਾਂ। 16 16 ਚ ਪਰਚਾ ਦਰਜ ਹੋਇਆ ਗੌਰਵ ਤਲਵਾੜ ਤੇ। ਆਹ ਸਾਰਾ ਅੰਕੜਾ ਰਿਕਾਰਡ ਅਸੀਂ ਕਢਾਈ ਬੈਠੇ ਆ। ਇਹ ਆਉਂਦਾ, ਇਹਦੇ ਪੈਸੇ ਦੇ ਹੁਣੀ।
ਕਿਉਂ ਇਸ ਨਾਲ ਇੰਨੇ ਨਾਲ ਹੀ ਪੂਰੇ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਦਾ ਇੱਕ ਮਸਲਾ ਬਹੁਤ ਵੱਡੇ ਪੱਧਰ ਤੇ ਉੱਠਿਆ ਹੋਇਆ ਤੇ ਚੋਰਾਂ ਨੂੰ ਭਾਜੜਾਂ ਪਈਆਂ ਹੋਈਆਂ ਤੇ ਚੋਰਾਂ ਦਾ ਸਹਿਯੋਗ ਕਰਨ ਵਾਲੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਸਲਾਹਾਂ ਵੀ ਦੇ ਰਹੇ ਨੇ। ਕੱਲ ਭਾਨੇ ਵਰਗੇ ਸਾਡੀ ਸਾਰੀ ਸਮੁੱਚੀ ਟੀਮ ਜਿਹੜੀ ਉਹ ਗੌਰਵ ਤਲਵਾੜ ਦੇ ਗਈ ਸੀ, ਜਿਹਨੇ ਕਿਸੇ ਨੌਜਵਾਨ ਦਾ 7,26,000 ਰੁਪਈਆ ਦੇਣਾ ਸੀ ਤੇ ਉਹਨੇ ਉਹ ਪੈਸੇ ਚੈੱਕ ਵੀ ਦਿੱਤਾ ਉਹਨੇ। ਤੇ ਉੱਥੇ ਤੁਹਾਨੂੰ ਸਾਰੀ ਗੱਲਬਾਤ ਦੱਸੀ ਆ ਵੀ ਕਿਵੇਂ ਉਹਨੇ ਬਾਊਂਸਰ ਰੱਖੇ ਹੋਏ ਆ, ਕਿਵੇਂ 98 ਕਰੋੜ ਦੀ ਠੱਗੀ ਉਹਨੇ ਮਾਰੀ ਆ ਲੋਕਾਂ ਦੇ ਨਾਲ। ਉਹ ਜਦੋਂ ਦੀ ਵੀਡੀਓ ਚੱਲੀ, ਲੋਕਾਂ 'ਚ ਗਈ ਗੱਲ, ਤਾਂ ਨਾਲ ਦੀ ਨਾਲ ਲੋਕਾਂ ਨੇ ਆਉਣਾ ਸ਼ੁਰੂ ਕਰਤਾ। ਅੱਜ ਸਾਡੇ ਕੋਲ ਹੋਰ ਨੌਜਵਾਨ ਆਇਆ ਇੱਕ। ਕਿਹੜਾ ਪਿੰਡ ਆ ਤੇਰਾ?
ਵੀਰੇ, ਮੇਰਾ ਨਾਂ ਇਲਿਆਸ ਮੁਹੰਮਦ ਆ ਤੇ ਮੇਰਾ ਪਿੰਡ ਈਸਾਪੁਰ ਆ, ਧੂਰੀ ਹਲਕੇ 'ਚ, ਧੂਰੀ ਹਲਕੇ ਦਾ।
ਕਿੰਨੇ ਪੈਸੇ ਭਰੇ ਤੂੰ ਇਹਦੇ ਕੋਲੇ?
ਮੈਂ ਹੁਣ ਤੱਕ ਵੀਰੇ 4,51,700 ਰੁਪਏ ਭਰ ਚੁੱਕਿਆ।
ਇਹਦੇ ਕੋਲੇ, ਗੌਰਵ ਤਲਵਾੜ ਕੋਲੇ?
ਹਾਂਜੀ, ਹਾਂਜੀ।
ਆ ਜਿਹਦਾ ਇਹ ਫਰੰਟੇਰਾ ਇਮੀਗ੍ਰੇਸ਼ਨ ਸਰਵਿਸ ਆ।
ਇਹ ਵੀਰੇ ਲੋਕਾਂ ਨੂੰ ਮੂਰਖ ਬਣਾ ਰਿਹਾ। ਇੱਕ ਹੀ ਜਗ੍ਹਾ ਤੇ ਦੋ ਫਰਮ ਹੈ, ਇੱਕ ਜੀਟੀ ਵੀਜ਼ਾ ਗੁਰੂ ਤੇ ਇੱਕ ਫਰੰਟੇਰਾ। ਇੱਕ ਹੀ ਲਾਇਸੈਂਸ ਤੇ ਦੋ ਚਲਾ ਰਿਹਾ ਹੈਗਾ।
ਆਪਦੇ ਵੱਲੋਂ ਤਾਂ ਇਹ ਚਲਾ ਰਿਹਾ ਆਪਦੇ ਇੰਸਟਾਗ੍ਰਾਮ ਪੇਜ ਤੇ ਫੇਸਬੁੱਕ ਪੇਜ ਤੇ ਜੀਟੀ ਵੀਜ਼ਾ ਗੁਰੂ, ਇੱਕ ਇਹਦੀ ਆ ਫਰੰਟੀਅਰ ਇਮੀਗ੍ਰੇਸ਼ਨ ਚਲਾਈ।
ਤੂੰ ਆਹ ਪੈਸੇ ਚੈੱਕਾਂ ਨਾਲ ਹੀ ਦਿੱਤੇ ਆ?
ਇਹ ਮੈਨੂੰ ਦਿੱਤੇ ਆ, ਮੈਂ ਵੀਰ ਜੀ ਇਹਨੂੰ ਕੈਸ਼ ਦਿੱਤਾ ਸੀ, ਇਹਨੇ ਮੈਨੂੰ ਆ ਫਿਰ ਰਸੀਦ।
ਨਹੀਂ, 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 ਇਹ ਚੈੱਕ ਦੇ ਦੇ ਤੈਨੂੰ?
ਹਾਂ ਜੀ।
ਤੇ ਚੈੱਕ ਦਾ ਫਿਰ ਕੀ ਬਣਿਆ?
ਚੈੱਕ ਦਾ ਵੀਰ ਜੀ ਇਹ ਤਾਂ ਪੰਜਵੇਂ ਛੇਵੇਂ ਮਹੀਨੇ ਜਾ ਕੇ ਲੱਗਣਗੇ। ਬੈਂਕ ਵਾਲੇ ਮੈਨੇਜਰ ਸਾਹਿਬ ਕਹਿੰਦਾ ਹੁਣੇ ਚੈੱਕ।
ਉਦੋਂ ਨੂੰ ਇਹ ਇੱਥੋਂ ਆਪਦਾ ਚੱਕ ਕੇ ਡੰਡਾ ਡੇਰਾ ਭੱਜੂਗਾ।
ਆ ਹੁਣ 3 ਤਰੀਕ ਦੇ ਚੈੱਕ ਦੀ ਡੇਟ ਤੀ ਕੱਲ ਭਾਨੇ ਵੀਰ ਦੀ।
ਇਹ ਇੱਥੇ ਕੱਲਾ ਗੌਰਵ ਤਲਵਾੜ ਨਹੀਂ, ਇੱਥੇ ਬਹੁਤ ਵੱਡੇ ਪੱਧਰ ਤੇ ਠੱਗ ਬੈਠੇ ਆ ਤੇ ਪੰਜਾਬ ਦੇ ਜਾਂ ਹੋਰ ਆਲੇ ਦੁਆਲੇ ਸੂਬਿਆਂ ਦੇ ਲੋਕਾਂ ਦੇ ਅਰਬਾਂ ਰੁਪਈਆ ਫਸਿਆ ਵੈਸੇ, ਅਰਬਾਂ ਰੁਪਈਆ।
ਹਰਮਨ ਆ ਜੀ ਇੱਕ, ਹਰਮਨ।
ਬਹੁਤ ਨੇ, ਇੱਕ ਹਰਮਨ ਨਹੀਂ, ਇੱਥੇ ਬਥੇਰੇ ਆ।
ਮੈਂ ਮੋਗੇ ਤੋਂ ਹਰਮਨ, ਇੱਥੇ ਭਰੇ ਸੀ ਮੇਰੇ ਵੀ ਪੈਸੇ, ਖਰੜ।
ਖਰੜ ਭਰੇ, ਕਿੰਨੇ ਲੱਖ ਭਰੇ?
ਖਰੜ, ਚੰਡੀਗੜ੍ਹ, ਮੋਹਾਲੀ।
38000।
ਇਹ ਇਹੋ ਜਿਹੇ ਬੰਦੇ ਬਹੁਤ ਨੇ। ਇਹਦੇ ਬਾਰੇ ਬਾਈ ਜੀ ਦੱਸੋ ਜਿਹੜੀ ਅਗਲੀ ਕਾਰਵਾਈ ਹੈ।
ਹਾਂ, ਅਸੀਂ ਹੁਣ ਇਹ ਸਾਰਿਆਂ ਨੂੰ ਅਪੀਲ ਇਹ ਕਰਦੇ ਹਾਂ, ਪਹਿਲੀ ਗੱਲ ਤਾਂ ਸਰਕਾਰ ਨੂੰ ਕਹਿੰਦੇ ਆ ਕਿ ਯਾਰ ਤੁਸੀਂ ਐਡਾ ਵੱਡਾ ਧੱਕਾ ਲੋਕਾਂ ਨਾਲ ਹੋਈ ਜਾਂਦਾ, ਲੈ ਲੈ ਕੇ 10-10, 20-20 ਲੱਖ ਰੁਪਈਆ ਏਜੰਟ ਝੁੱਗਾ ਚੱਕ ਜਾਂਦੇ ਆ ਤੇ ਮੁੜ ਕੇ ਪ੍ਰਸ਼ਾਸਨ ਕੋਲ ਬੰਦਾ ਜਾਂਦਾ ਤੇ ਉੱਥੇ ਪ੍ਰਸ਼ਾਸਨ ਕੋਈ ਸੁਣਦਾ ਨਹੀਂ। ਲੋਕ ਦਰਖਾਸਤਾਂ ਦਿੰਦੇ ਐਸਐਸਪੀ ਦੇ, ਡੀਐਸਪੀ ਦੇ, ਉੱਥੇ ਕੋਈ ਸੁਣਵਾਈ ਨਹੀਂ। ਅੱਕ ਥੱਕ ਕੇ ਲੋਕ ਉਹ ਗਾਹਾਂ ਜਾਂਦੇ ਆ, ਬਾਊਂਸਰ ਰੱਖਿਆ, ਧੱਕੇ ਮਾਰਦੇ ਆ ਲੋਕਾਂ ਨੂੰ, ਕਿਤੇ ਕੋਈ ਸੁਣਵਾਈ ਨਹੀਂ ਹੈਗੀ। ਤੇ ਇੱਕ ਤਾਂ ਗੱਲ ਅਪੀਲ ਇਹ ਕਰਦੇ ਆ, ਸਰਕਾਰ ਨੂੰ ਪਹਿਲਾਂ ਕਹਿਣਾ ਚਾਹੁੰਦੇ ਆ।
ਕੋਈ ਨਾ, ਕੋਈ ਨਾ, ਖੜ ਜਾ।
ਤੇਰੇ ਕਿਹਦੇ ਕੋਲ ਫਸੇ ਆ?
ਆਪਣੇ ਇਹੀ ਜੀ ਫਰੰਟੀਅਰ ਵਾਲੇ ਤੇ।
ਹੈਂ?
ਗੌਰਵ ਤਲਵਾੜ ਕੋਲੇ।
ਗੌਰਵ ਤਲਵਾੜ।
4,20,600, 4,22,600 ਹੈ ਜੀ।
ਤੇਰੇ ਕੋਲ ਕੀ ਕੀ ਆ ਉਹ ਉਹਦਾ?
ਸਬੂਤ ਕੱਢ।
ਉਹਦੇ ਜੀ, ਇੱਕ ਮਿੰਟ ਜੀ।
ਬੁਲਾ ਲਾ, ਬੁਲਾ ਲਾ ਬਾਈ, ਇਹਨੇ ਕਾਰਵਾਈ ਵਾਲੇ ਅੱਗੇ ਗੱਲ ਦੱਸੋ।
ਮੈਂ ਵੀਰ ਜੀ ਤੁਹਾਨੂੰ ਇਹਨਾਂ ਦੀ ਅਸਲੀਅਤ ਦੱਸਦਾ ਵੀ ਇਹ ਕਿਸ ਤਰ੍ਹਾਂ ਲੋਕਾਂ ਨਾਲ ਠੱਗੀ ਕਰਦੇ ਨੇ। ਪਹਿਲਾਂ ਇਹ ਬੰਦੇ ਤੋਂ ਲੈਂਦੇ ਨੇ 12,000 ਰੁਪਇਆ, 200 ਡਾਲਰ ਆਫਰ ਲੈਟਰ ਦੀ ਫੀਸ। ਫਿਰ ਤੋਂ ਬਾਅਦ ਉਹ ਚਲਾਉਣ
ਆ ਜਾਓ, ਆ ਜਾਓ, ਦੱਸੋ ਯਾਰ। ਆ ਸਾਰੇ ਆ ਠੱਗ ਦੇ ਸਤਾਏ ਹੋਏ ਨੇ, ਠੱਗ ਦੇ ਲੁੱਟੇ ਹੋਏ ਨੇ। ਆ ਫਰੰਟੀਅਰ ਇਮੀਗ੍ਰੇਸ਼ਨ ਵਾਲੇ ਦੇ, ਗੌਰਵ ਤਲਵਾੜ ਦੇ।
ਸਰਕਾਰ ਵਾਲੀ ਪਹਿਲਾਂ ਗੱਲ ਕੰਪਲੀਟ ਕਰ।
3B2 ਚ ਇਹਦਾ ਦਫ਼ਤਰ ਆ। ਦੱਸੋ, ਦੱਸੋ ਵੀ, ਦੱਸੋ ਭੈਣ, ਦੱਸੋ, ਦੱਸੋ।
ਇਹਨੇ
ਸਰਕਾਰ ਵਾਲੀ ਪਹਿਲਾਂ ਗੱਲ ਪੂਰੀ ਕਰਦੇ।
ਤੇ ਕਹਿੰਦਾ 1,88,500 ਰੁਪਇਆ ਲੈਣਾ ਤਾਂ ਲੈ ਲਓ, ਨਹੀਂ ਕਹਿੰਦਾ ਇਹ ਵੀ ਨਹੀਂ ਮਿਲਣਾ, ਕਹਿੰਦਾ ਵੀ।
ਤੂੰ ਕਿਸੇ ਪ੍ਰਸ਼ਾਸਨ ਕੋਲੇ ਗਿਆ?
ਮੈਂ ਜੀ ਜਿੱਥੇ ਵੀ ਜਾਈਦਾ ਜੀ, ਇਹੀ ਆ ਵੀ ਜਿੰਨੇ ਦਿੰਦਾ ਲੈ ਲਓ।
ਲੈ।
ਪ੍ਰਸ਼ਾਸਨ ਕਹਿੰਦਾ ਵੀ ਜਿੰਨੇ ਦਿੰਦਾ ਲੈ ਲਓ।
ਹਾਂਜੀ।
ਕਿਹਦੇ ਕੋਲੇ ਗਿਆ?
ਅਸੀਂ ਥਾਣੇ ਵੀ ਗਏ ਸੀ ਉੱਥੇ, ਉਹ ਕਹਿੰਦੇ ਜੀ ਇਹਦਾ ਕੁਝ ਨਹੀਂ ਬਣਨਾ ਜੀ।
ਕਿਉਂ?
ਤੁਹਾਨੂੰ ਕਿਹਨੇ ਕਿਹਾ ਵੀ ਏਜੰਟ ਕੋਲੇ ਜਾਓ?
ਲੈ ਕਮਾਲ ਆ ਯਾਰ, ਤੇ ਫਿਰ ਜੇ ਸਾਨੂੰ ਨਹੀਂ ਕਿਹਾ ਏਜੰਟ ਕੋਲ ਜਾਓ, ਸਰਕਾਰ ਇਹਨਾਂ ਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੀ?
ਤੇ ਸਰ,
ਕਿਉਂ ਥਾਂ ਥਾਂ ਤੇ ਇਹਨੇ ਦਫ਼ਤਰ ਖੋਲ੍ਹਿਆ, ਸ਼ਰੇਆਮ ਬੋਰਡ ਲੱਗਿਆ, ਸਰਕਾਰਾਂ ਨਹੀਂ, ਸਰਕਾਰ ਨੂੰ ਦੀਂਹਦਾ ਨਹੀਂ?
ਇੱਕ ਚੀਜ਼ ਹੋਰ ਜੀ, ਦਸੰਬਰ ਮਹੀਨੇ ਚ
ਫੇਰ ਸਵਾਲ ਦਾ ਜਵਾਬ ਇਹ ਕਰਿਆ ਕਰੋ ਵੀ ਸੋਨੂੰ ਕਿਹਨੇ ਕਹਿ ਦਿਓ, ਪ੍ਰਸ਼ਾਸਨ ਕਹਿੰਦਾ। ਫਿਰ ਇਹ ਜੇ ਗੈਰ ਕਾਨੂੰਨੀ ਹੈ ਤਾਂ ਇਹ ਖੋਲ੍ਹਵਾਏ ਕਿਉਂ ਹੈ? ਕੋਈ ਵੀ ਕੰਮ ਤੁਸੀਂ ਗੈਰ ਕਾਨੂੰਨੀ ਹੋਣ ਦਿੰਦੇ ਹੋ ਪੰਜਾਬ? ਤੁਸੀਂ ਕਹਿੰਦੇ ਉਹਦੀ ਫੜ ਦੇ ਵੀ ਗੈਰ ਕਾਨੂੰਨੀ ਹੈ ਭਾਈ, ਪਰਚਾ ਦੇਵਾਂਗੇ। ਇਹ ਵੀ ਗੈਰ ਕਾਨੂੰਨੀ ਹੈ, ਤੁਸੀਂ ਕਿਉਂ ਨਹੀਂ ਫੜ ਰਹੇ? ਇਹ ਸਵਾਲ ਦਾ ਜਵਾਬ ਦਿਆ ਕਰੋ।
ਸਰ ਜੀ ਕਹਿੰਦੇ ਬਾਹਰ ਨਿਕਲ ਜਾਓ।
ਪ੍ਰਸ਼ਾਸਨ ਕਹਿੰਦਾ।
ਮੈਂ ਹੁਣ ਜੀ ਗਰੀਬ ਬੰਦੇ ਦੀ ਸੁਣਦਾ ਕੌਣ ਹੈ ਜੀ? ਸੁਣਦਾ ਹੀ ਕੋਈ ਗਰੀਬ ਬੰਦੇ ਦੀ?
ਓਏ ਉਦੋਂ ਤੁਸੀਂ ਵੀ ਚੱਕੀਆਂ ਹੁੰਦੀਆਂ ਪੂਛਾਂ, ਨਾ ਕਿਸੇ ਨੂੰ ਰਾਇ ਕਰਦੇ ਆ ਵੀ ਕਿਹੜਾ ਬੰਦਾ ਚੰਗਾ ਕਿਹੜਾ ਮਾੜਾ। ਲਿਆ ਕੇ ਲੈ ਮੈਨੂੰ ਚੱਕ 20 ਲੱਖ, ਮੈਨੂੰ ਕੈਨੇਡਾ ਭੇਜ ਪਹਿਲਾਂ। ਅੱਗ ਲੱਗੀ ਐ ਸਾਨੂੰ ਕੈਨੇਡਾ ਦੀ, ਰੁਪਈਆ ਸੀ ਅਰਬਾਂ ਰੁਪਈਆ ਫਸਾ ਲਿਆ ਲੋਕਾਂ ਨੇ।
ਉਹ ਦਿਹਾੜੀਆਂ ਕਰਨ ਤੇ ਆ ਗਏ।
ਮੇਰੇ ਸਰਟੀਫਿਕੇਟ ਸਾਰੇ ਓਰੀਜਨਲ ਮੇਰੇ ਭਰਾ ਦੇ ਮੁੰਡੇ ਦੇ।
ਕਿਹਦੇ? ਤੇਰੇ ਕੋਲ ਕਿਹੜਾ?
ਮੇਰੇ ਸਰਟੀਫਿਕੇਟ ਹਰਮਨ ਜੀ, ਸ੍ਰੀ ਵਾਲੇ ਦਾ ਪਿੰਡ ਦਾ ਵਾ, ਇੱਥੇ ਖਰੜ ਖੋਲਿਆ ਸੀ ਦਫ਼ਤਰ ਉਹਨੇ।
ਉਹ ਕਿੱਧਰ ਭੱਜ ਗਿਆ?
ਤਾਂ ਪੂਰੇ ਪੂਰੇ
ਉਹ ਨਹੀਂ ਲੱਭਦਾ।
ਭੱਜ ਹੀ ਗਿਆ।
ਹਾਂ।
ਮੋਹਾਲੀ ਦੇ ਵਿੱਚ ਟੌਪ ਦੇ 20 ਬੰਦੇ ਨੇ ਮੋਹਾਲੀ ਦੇ ਵਿੱਚ।
ਪਿਓ ਮਿਲਿਆ ਜੀ ਉਹਦਾ। ਬਠਿੰਡੇ ਕੋਠੀ ਪਾਈ ਉਹਦੇ ਪਿਓ ਦੀ 2 ਕਰੋੜ ਦੀ, ਉੱਥੇ ਗਿਆ, ਉਹਦੀ ਮਾਂ ਸਰਕਾਰੀ ਲੱਗੀ।
ਤੁਹਾਡਾ ਭੈਣੇ ਕੀ ਆ, ਤੂੰ ਦੱਸੋ।
ਇਹ ਨਾਲ ਹੀ ਨੇ, ਮੇਰੇ ਨਾਲ ਹੀ ਨੇ।
ਆ ਤੁਹਾਡੇ ਘਰੋਂ ਆ?
ਨਹੀਂ ਨਹੀਂ, ਘਰੋਂ ਨਹੀਂ ਗਈ।
ਸਾਰੇ ਸਰਟੀਫਿਕੇਟ ਲੈ ਕੇ।
ਤੁਹਾਡਾ ਵੀ ਇਹਨਾਂ ਨੇ ਠੱਗੀ ਮਾਰੀ ਹੈ?
ਹਾਂਜੀ ਹਾਂਜੀ, ਇਹਨਾਂ ਦੇ ਬੇਟੇ ਦਾ ਜੀ।
ਮਕਾਨ ਸੇਲ ਕੀਤਾ ਸੀਗਾ
ਮਕਾਨ ਸੇਲ ਕਰਕੇ ਪੈਸੇ ਦਿੱਤੇ ਆ ਜੀ।
ਮਕਾਨ ਸੇਲ ਕਰਕੇ ਮੈਂ ਬੇਟੇ ਵਾਸਤੇ ਸੋਚਿਆ ਸੀ ਕਿ ਚਲੋ ਬਾਹਰ ਚਲੇ ਜਾਣਗੇ, ਤਾਂ ਇਹਨਾਂ ਨੇ ਕੋਈ ਹੱਥ ਪੱਲਾ ਨਹੀਂ ਫੜਾਇਆ, ਨਾ ਇਹਨਾਂ ਨੇ ਵੀਜ਼ਾ ਲਗਾਇਆ ਕੋਈ ਵੀ।
ਇਹਦਾ ਬਹੁਤ ਢੰਗ ਵਰਤਦਾ ਇਹ ਤਾਂ। ਇੱਥੇ ਇਹਨੇ ਕੁੜੀਆਂ ਰੱਖੀਆਂ ਪੰਜ ਸੱਤ ਜਾਂ ਨਵੀਆਂ ਕੁੜੀਆਂ ਭਾਲ ਲਿਆਉਂਦਾ ਵੀ ਲੈ ਚੱਕ 1000 ਰੁਪਈਆ, 500 ਰੁਪਈਆ, ਤੂੰ ਇੰਨੀ ਗੱਲ ਬੋਲਣੀ ਆ ਵੀ ਗੌਰਵ ਤਲਵਾੜ ਨੇ ਮੇਰਾ ਵੀਜ਼ਾ ਲਵਾਤਾ।
ਹਾਂਜੀ।
ਹਾਂਜੀ।
ਦੁਨੀਆ ਕਮਲੀ ਹੋਈ ਤੁਰੀ ਆਉਂਦੀ, ਉਦੋਂ ਬਾਅਦ ਅੱਛਾ ਇੰਨੇ ਵੀਜ਼ੇ ਲਵਾ ਰਿਹਾ ਉਹ।
ਦੂਜੀ ਗੱਲ ਬਾਈ, ਤੂੰ ਇਹ ਦੇਖ, ਉਹ ਬੰਦੇ ਕੋਲੇ ਪ੍ਰਾਪਰਟੀ ਦਾ ਕੋਈ ਤੋੜਾ ਨਹੀਂ, ਗੱਡੀਆਂ ਦਾ ਕੋਈ ਤੋੜਾ ਨਹੀਂ, ਬਾਊਂਸਰ 10 10 15 15 ਨਾਲ ਰੱਖਦਾ ਹੈ। ਥਾਣੇ ਦੇ ਵਿੱਚ ਉਹਦੇ ਇੰਨੀ ਕੁ ਜ਼ਿਆਦਾ ਸੈਟਿੰਗ ਆ ਉਸ ਬੰਦੇ ਦੀ ਜਿਹੜੀ ਕੱਲ ਆਈ। ਥਾਣੇ ਵਾਲੇ ਹੀ ਕਰਦੇ ਨੇ। ਕੱਲ ਜਦੋਂ ਆਪਣੇ ਕੋਲੇ ਗੱਲ ਫੈਲੀ, ਗੱਲ ਡੀਐਸਪੀ ਕੋਲੇ ਜਾ ਬੈਠਾ ਵੀ ਐਡੀ ਕੁ ਜ਼ਿਆਦਾ ਪੁਲਿਸ ਨਾਲ ਸੈਟਿੰਗ।
ਹੁਣ ਕੱਲ ਦਾ ਜਦੋਂ ਇਹ ਗਏ ਆ, ਕੱਲ ਦਾ ਜਦੋਂ ਇਹ ਗਏ ਆ, ਕੱਲ ਦਾ ਹੁਣ ਭਾਨੇ ਨੂੰ ਕਹੀ ਜਾਂਦਾ, ਫੋਨ ਕਰਾਈ ਜਾਂਦਾ, ਤੁਸੀਂ ਆ ਕੇ ਮਿਲ ਲਓ, ਐਂ ਕਰ ਲਓ, ਐਂ ਕਰ ਲਓ, ਮੈਂ ਤੁਹਾਨੂੰ ਆਹ ਦੇ ਦੇਣਾ।
ਗੱਲ ਹੋਈ ਜਿਹੜੀ ਵਕੀਲ
ਲਾਲਚ ਉਹ ਸਾਡੇ ਬੰਦਿਆਂ ਨੂੰ ਵੀ ਦੇਈ ਜਾਂਦਾ, ਠੀਕ ਆ ਨਾ? ਪਰ ਮੇਰੀ ਗੱਲ ਸੁਣ ਲਓ, ਹੁਣ ਕੱਲ ਨੂੰ ਸਾਡੇ ਦੇ ਮੂੰਹ ਕਾਲਖ ਵਾਲੀ ਗੱਲ ਵੀ ਹੈਗੀ ਆ ਵੀ ਤੁਸੀਂ ਪਤਾ ਨਹੀਂ ਚੁੱਪ ਕਰਕੇ ਤੁਸੀਂ ਮੁੱਦਾ ਚੱਕਿਆ ਸੀਗਾ, ਤੁਸੀਂ ਕਿਉਂ ਨਹੀਂ ਅੱਗੇ ਲੜਾਈ ਲੜੀ? ਇਹ ਲੜਾਈ ਤਾਂ ਲੜੀ ਜਾਊਗੀ, ਤੁਹਾਡੇ ਹਿਸਾਬ ਨਾਲ ਹੀ ਲੜੀ ਜਾਊਗੀ। ਤੁਹਾਨੂੰ ਮੈਂ ਜਿੰਨੇ ਮੇਰੀ ਗੱਲ ਸੁਣੋਗੇ, ਤੁਹਾਨੂੰ ਵੀ ਕਹਿਣਾ ਚਾਹੁੰਦਾ ਵੀ ਜਿੰਨੇ ਠੱਗਾਂ ਦੇ ਠੱਗੇ ਹੋਏ ਬੰਦੇ ਹੋ, ਉਹਨਾਂ ਨੂੰ ਅਪੀਲ ਕਰਦਾ, ਤੁਹਾਨੂੰ ਜਿੰਨੇ ਇੱਥੇ ਪੰਜ ਸੱਤ ਖੜੇ ਹੋ, ਤੁਹਾਨੂੰ ਆ ਜਿਹੜੇ ਤੁਸੀਂ ਆਏ ਹੋ, ਤੁਸੀਂ ਪਹਿਲੀ ਗੱਲ ਇੱਕ ਵਾਰੀ ਪ੍ਰਸ਼ਾਸਨ ਕੋਲੇ ਜਾਓ, ਐਸਐਸਪੀ ਮੋਹਾਲੀ ਕੋਲ ਜਾਓ, ਉਹਨੂੰ ਜਾ ਕੇ ਦੱਸੋ ਵੀ ਸਾਡੇ ਨਾਲ ਆਹ ਠੱਗੀ ਵੱਜੀ ਆ, ਆਹ ਬੰਦਾ, ਆਹ ਸਾਡੇ ਕੋਲ ਸਾਰਾ ਰਿਕਾਰਡ ਸਬੂਤ ਪਿਆ। ਉਹ ਦੇਖੋ ਕੀ ਕਾਰਵਾਈ ਕਰਦਾ। ਜੇ ਨਹੀਂ ਪ੍ਰਸ਼ਾਸਨ ਕਾਰਵਾਈ ਕਰਦੀ ਤਾਂ ਅਗਲੀ ਗੱਲ ਤੁਹਾਡੇ ਨਾਲ ਇਹ ਕਰਦੇ ਆ ਵੀ ਤੁਸੀਂ ਆਉਣਾ, ਜਿੰਨੇ ਪੀੜਤ ਬੰਦੇ ਆ ਉਹ ਤੁਹਾਨੂੰ ਇੱਕ ਦਿਨ ਦੱਸਾਂਗੇ ਜਿੱਦੇ ਅਸੀਂ ਵਿਹਲੇ ਹੋਏ। ਵਿਹਲੇ ਸਾਡੇ ਕੋਲ ਸਮਾਂ ਹੈ ਨਹੀਂ, ਕੌਮੀ ਇਨਸਾਫ ਮੋਰਚਾ ਚੱਲ ਰਿਹਾ ਸੀ, ਪਿੰਡਾਂ 'ਚ ਵੀ ਜਾ ਕੇ ਪ੍ਰਚਾਰ ਕਰਨਾ। ਜਿੱਦੇ ਤੁਹਾਨੂੰ ਸਮਾਂ ਦਿੱਤਾ, ਸਾਰੇ ਪੀੜਤ ਇਕੱਠੇ ਹੋ ਜਾਓ, ਇਹਦਾ ਆ ਕੇ ਘਰ ਘੇਰਾਂਗੇ, ਜਿਹੜਾ ਦਫ਼ਤਰ ਜਾ ਕੇ ਘੇਰਾਂਗੇ। ਤੇ ਇਹ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਵੀ ਚੇਤਾਵਨੀ ਆ ਵੀ ਹਾਂ, ਹੋਰ ਬਥੇਰੇ ਨੇ ਚੰਡੀਗੜ੍ਹ, ਮੋਹਾਲੀ।
ਇਹਦਾ ਨਹੀਂ ਵੀ ਹੋਰਾਂ ਦਾ ਵੀ ਦੱਸਦੇ ਬਾਈ।
ਬਾਈ ਵੱਡਾ ਕੇਸ ਆ, ਕਹਿੰਦਾ ਸੀਐਮ ਹਾਊਸ ਦੇ ਨਾਂ ਤੇ 6 ਲੱਖ ਦੀ ਠੱਗੀ ਵੱਜੀ ਆ, ਸੀਐਮ ਹਾਊਸ ਦੇ ਨਾਂ ਤੇ ਨੌਕਰੀ।
ਚੱਲ ਇਹਦਾ
ਕਿਵੇਂ?
ਇਹ ਬੰਦੇ ਦਾ ਵੀ ਆ।
ਸਾਡਾ ਨਾ ਜੀ ਐਡਾ ਤਕੜਾ ਗਰੋਹ ਹੈ ਜੀ।
ਹਾਂ।
ਸੀਐਮ ਹਾਊਸ ਜੀ ਭਗਵੰਤ ਮਾਨ ਦਾ ਹੁਣ ਟਾਈਮ ਹੈ ਜੀ, ਇਹਦੇ ਨਾਮ ਤੇ ਠੱਗੀ ਹੋਈ ਹੈ ਜੀ।
ਕੌਣ ਬੰਦਾ ਉਹ?
ਬੰਦਾ ਜੀ ਵਾਈਫ ਹੈ, ਹਸਬੈਂਡ, ਦੋ ਜਣੇ।
ਨਾਂ ਕੀ ਹੈ? ਨਾਂ ਬੋਲ।
ਪਰਮਜੀਤ ਕੌਰ ਹੈ ਜੀ, ਘਰ ਵਾਲੇ ਦਾ ਨਾਮ ਹਰਵਿੰਦਰ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਆ?
ਰਾਜਪੁਰੇ ਦੇ ਨਾਲ ਦੇ ਰਹਿਣੇ ਵਾਲੇ। ਘਰ ਵੀ ਚਲੇ ਜਾਓ, ਉਹ ਕਹਿੰਦੇ ਜਿੱਥੇ ਜਾਣਾ ਜਾਓ, ਅਸੀਂ ਦਿੰਦੇ ਨਹੀਂ ਕਿਸੇ ਦੇ ਪੈਸੇ।
ਕਾਹਦੀ ਠੱਗੀ ਮਾਰੀ ਹੈ?
ਨੌਕਰੀਆਂ ਲਵਾਉਣ ਦੀ ਜੀ, ਇੱਕ ਪਲਾਟ ਦੀ। ਜਿਹੜਾ ਫਸ ਗਿਆ ਜੀ, ਉਦਾਂ ਦੇ ਹੀ ਫਸਾਨੇ ਜੀ ਉਹ।
ਮੀਆਂ ਬੀਬੀ ਹੈ?
ਤੈਨੂੰ ਕਹਿੰਦੇ ਨੌਕਰੀ ਤੇ ਲਵਾਵਾਂਗੇ।
ਹਾਂਜੀ।
ਕੋਈ ਪ੍ਰਸ਼ਾਸਨ ਕੋਲੇ ਗਿਆ?
ਛੱਡੇ ਹੋਏ ਆ, ਜਾਏ ਜੀ।
ਹਾਂ।
ਸਾਨੂੰ 6 ਮਹੀਨੇ ਬੰਦੇ 8 ਮਹੀਨੇ ਟੱਕਰਾਂ ਮਾਰਨੇ, ਕੁਝ ਨਹੀਂ ਪੱਲੇ ਪੈਂਦਾ।
ਐਸਐਸਪੀ ਦਰਖਾਸਤ ਦਿੱਤੀ ਨਹੀਂ ਕੋਈ?
ਬੰਦੇ ਮੇਰੇ ਨਾਲ ਦੇ ਜਾਏ ਜੀ, ਉਹ ਉਹਨਾਂ ਨੇ ਯੋਬਿੰਗ ਮਾਰਕ ਕਰਤੀ, ਉਹ ਕਹਿੰਦੇ ਸਾਨੂੰ ਕੋਈ ਪੱਲਾ ਨਹੀਂ ਫੜਾ ਰਹੇ। ਮੇਰੀ ਅੱਜ ਵੀ ਗੱਲ ਹੋਈ ਹੈ।
ਆਹ ਸੁਣ ਲਾ ਭਾਈ ਭਗਵੰਤ ਸਿਆਂ, ਤੇਰੇ ਨਾਂ ਤੇ ਠੱਗੀਆਂ ਨੇ।
ਮੈਂ ਸੀਐਮ ਹਾਊਸ ਗਿਆ ਸੀ ਜੀ ਮੈਂ।
ਨਹੀਂ, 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 ਨਹੀਂ। ਉਹ ਸੀਐਮ ਹਾਊਸ ਦੀ ਕੀ ਜ਼ਿਕਰ ਕਰਦੇ ਆ?
ਸਭ ਕੁਝ ਮੇਰੇ ਪ੍ਰੂਫ ਆ, ਸੁਣ ਲਓ ਜੀ, ਮੈਂ ਸਭ ਮੇਰੇ ਅੰਡਰ।
ਜਿਹੜੇ ਬੰਦੇ ਠੱਗੀ ਮਾਰਦੇ ਆ, ਉਹ ਕੀ ਕਹਿੰਦੇ ਆ ਤੁਹਾਨੂੰ?
ਉਹ ਕਹਿੰਦੇ ਵੀ ਸੀਐਮ ਹਾਊਸ ਹੈ, ਮੇਰਾ ਸਭ ਤੋਂ ਵੱਡਾ ਅਹੁਦਾ ਹੈ, ਜੋ ਉੱਥੇ ਕਰਨਾ ਰੱਖਣਾ ਮੈਂ ਰੱਖਣਾ ਹੈ।
ਹੁਣ ਤਾਂ ਨਾਂ ਦੱਸਤਾ ਇਸ ਬੰਦੇ ਨੇ, ਇਸ ਨੌਜਵਾਨ ਨੇ, ਕਿ ਸਾਡੇ ਨਾਲ ਠੱਗੀ ਵੱਜੀ ਆ, ਮੀਆਂ ਬੀਬੀ ਆ। ਇਹ ਕਹਿੰਦੇ ਵੀ ਸੀਐਮ ਹਾਊਸ 'ਚ ਅਸੀਂ ਕੰਮ ਕਰਦੇ ਆ। ਹੁਣ ਇਹ ਤੇਰੇ ਨਾਂ ਦੇ ਭਾਂਸਿਆਂ ਲੋਕਾਂ ਨੂੰ ਠੱਗਿਆ ਜਾ ਰਿਹਾ। ਕੀ ਕਾਰਵਾਈ ਹੋਊਗੀ?
ਚ ਕੰਮ ਕਰਦਾ ਉਹ ਬੰਦਾ, ਕਹਿੰਦਾ ਜਿਹਨੇ ਨੂੰ ਠੱਗਿਆ, ਜਿਹਨੇ ਨੂੰ ਠੱਗਿਆ, ਉਹ ਕਹਿੰਦਾ ਮੈਂ ਸੀਐਮ ਹਾਊਸ 'ਚ ਕੰਮ ਕਰਦਾ ਵੀ ਤੁਹਾਨੂੰ ਨੌਕਰੀ ਤੇ ਲਵਾਉਂਗਾ।
ਦੇ ਦਿੰਦਾ ਵੀਡੀਓ।
ਇਹ ਗੱਲ ਹੈ।
ਸਾਰੇ ਪ੍ਰੂਫ ਵੀ ਹੈਗੇ ਇਹਦੇ ਕੋਲ।
ਸਭ ਕੁਝ ਹੈ ਜੀ, ਰਿਕਾਰਡਿੰਗ ਹੈ, ਵੀਡੀਓ ਹੈ ਜੀ, ਸਾਰਾ ਕੁਝ ਹੈ।
ਲੈ ਬਾਈ, ਜਿੰਨੇ ਸੁਣੋਗੇ ਤੁਸੀਂ ਸੁਣਦੇ ਹੋ, ਸਾਡੇ ਨਾਲ ਕੱਲ੍ਹ ਨੂੰ ਗਲ ਗਲਾਵੇਂ ਗੱਲ, ਪਰ ਉਹ ਸਾਡੇ ਕੋਲ ਸਮਾਂ ਨਹੀਂ, ਅਸੀਂ ਲੜਾਈ ਵੱਡੀ ਲੜ ਰਹੇ ਹਾਂ, ਠੀਕ ਆ?
ਇੱਕ ਵੀਰੇ ਬੰਦਾ ਮੈਂ ਹੀ ਆ ਜਿਹੜਾ ਤੁਰ ਰਿਹਾ।
ਮੈਂ ਤੁਹਾਨੂੰ ਦੱਸਦਾ, ਇਸ ਤਰ੍ਹਾਂ ਦੀਆਂ ਲੜਾਈਆਂ, ਘਰੇਲੂ ਲੜਾਈਆਂ ਵੀ ਬਹੁਤ ਨੇ। ਹੁਣ ਤੜਕੇ ਇੱਕ ਸੱਜਣ ਆਇਆ, ਕਹਿੰਦਾ ਮੇਰੀ ਕੁੜੀ ਦਾ ਰੌਲਾ ਜੀ। ਮੈਂ ਕਿਹਾ ਜੀ ਦੱਸੋ ਕੀ ਰੌਲਾ? ਕਹਿੰਦਾ ਜੀ ਘਰ ਵਾਲਾ ਕੁੜੀ ਦਾ ਤੰਗ ਕਰਦਾ। ਇਹ ਤਕਰਾਰਬਾਜ਼ੀਆਂ ਘਰਾਂ 'ਚ ਰਹਿੰਦੀਆਂ ਨੇ ਬਾਈ। ਜੇ ਅਸੀਂ ਐਂ ਤੁਰਨ ਲੱਗ ਗਏ ਪੰਚਾਇਤੀ ਫੈਸਲੇ, ਸਾਥੋਂ ਲੜਾਈ ਵੱਡੀ ਲੜੀ ਨਹੀਂ ਜਾਣੀ।
ਇੱਕ ਗੱਲ ਮੈਂ ਹੋਰ ਕਹਿਣਾ ਇੱਕ ਗੱਲ ਬਾਈ ਮੈਂ
ਅਪੀਲ ਤੁਹਾਨੂੰ ਇੰਨੀ ਕਰਦੇ ਆ। ਠੀਕ ਆ, ਤੁਸੀਂ ਸਾਡੇ ਕੋਲੇ ਆਏ ਹੋ, ਅਸੀਂ ਤੁਹਾਡੀ ਆਵਾਜ਼ ਬਣੇ ਆ, ਠੀਕ ਆ, ਪਰ ਲੜਾਈ ਪਹਿਲ ਤੁਹਾਨੂੰ ਕਰਨੀ ਪੈਣੀ ਆ। ਪਹਿਲੀ ਗੱਲ ਪ੍ਰਸ਼ਾਸਨ ਕੋਲੇ ਜਾਣਾ ਪੈਣਾ, ਨਹੀਂ ਪ੍ਰਸ਼ਾਸਨ ਕਾਰਵਾਈ ਕਰਦੀ, ਸਾਰਿਆਂ ਨੂੰ ਇਕੱਠੇ ਕਰਕੇ ਇਹਦੇ ਦਫ਼ਤਰ ਮੂਹਰੇ ਆ ਕੇ ਬੈਠਾਂਗੇ।
ਗੱਲ ਆ।
ਠੀਕ ਆ, ਅਸੀਂ ਫਿਰ ਉਹਦੀ ਜ਼ਿੰਮੇਵਾਰ, ਜੋ ਉੱਥੇ ਵਾਪਰਦਾ ਉਹਦੀ ਜ਼ਿੰਮੇਵਾਰ ਸਰਕਾਰ ਹੋਊ, ਉਹਦੇ ਜ਼ਿੰਮੇਵਾਰ ਪ੍ਰਸ਼ਾਸਨ ਹੋਊ। ਸਾਡੇ ਕੋਲ ਸਾਰੇ ਸਬੂਤ ਆ। ਪ੍ਰਸ਼ਾਸਨ ਨੂੰ ਵੀ ਕਹਿ ਦੇਣਾ ਚਾਹੁੰਦਾ, ਖਾਸ ਕਰਕੇ ਮੋਹਾਲੀ ਦੇ ਪ੍ਰਸ਼ਾਸਨ ਨੂੰ, ਐਸਐਸਪੀ ਮੋਹਾਲੀ ਨੂੰ, ਵੀ ਇਹਨਾਂ ਬੰਦਿਆਂ ਤੇ ਕਾਰਵਾਈ ਕਰ, ਜਿਹੜੇ ਬੰਦੇ ਲਗਾਤਾਰ ਲੋਕਾਂ ਨਾਲ ਅਰਬਾਂ ਰੁਪਏ ਦੀ ਠੱਗੀ ਮਾਰ ਰਹੇ ਆ। ਇਹ ਗੱਲ ਦਾ ਇਲਜ਼ਾਮ ਪੁਲਿਸ ਤੇ ਵੀ ਆਉਂਦਾ ਵੀ ਪਤਾ ਨਹੀਂ ਪੁਲਿਸ ਪੈਸੇ ਲੈ ਦੇ ਕੇ ਚੁੱਪ ਕਰ ਜਾਂਦੀ ਹੈ। ਸੋ ਇਹ ਜੇ ਤੁਸੀਂ ਚਾਹੁੰਦੇ ਵਾਕਈ ਤੁਸੀਂ ਸਾਫ਼ ਸੁਥਰਾ ਪ੍ਰਸ਼ਾਸਨ ਲੋਕਾਂ ਨੂੰ ਦੇ ਰਹੇ ਆ, ਇਮਾਨਦਾਰੀ ਨਾਲ ਕੰਮ ਕਰ ਰਹੇ ਆ, ਇਹਨਾਂ ਲੋਕਾਂ ਦੀ ਫਰਿਆਦ ਸੁਣੋ। ਬੜਾ ਔਖਾ ਯਾਰ, ਕੋਈ ਘਰ ਵੇਚ ਕੇ ਪੈਸੇ ਦੇਈ ਬੈਠਾ, ਕੋਈ ਆਪਦਾ ਸੋਨਾ, ਕੋਈ ਇੱਕ ਗਹਿਣਾ ਕੋਈ ਮਾੜਾ ਮੋਟਾ ਪਿਆ ਹੁੰਦਾ, ਉਹ ਘਰੇ ਵੇਚ ਕੇ ਉਹ ਦਿੰਦਾ ਪੈਸੇ, ਕੋਈ ਆਪਣੀ ਜ਼ਮੀਨ ਗਹਿਣੇ ਧਰ ਕੇ, ਕੋਈ ਬੈਅ ਕਰਕੇ, ਬਹੁਤ ਔਖੇ ਲੋਕਾਂ ਨੇ ਪੈਸੇ ਦਿੱਤੇ ਵੀ ਕੋਈ ਗੱਲ ਨਹੀਂ, ਸਾਡਾ ਧੀ ਪੁੱਤ ਕਿਸੇ ਨਾ ਕਿਸੇ ਤਰੀਕੇ ਆਹਰੇ ਲੱਗ ਜੇ, ਕੋਈ ਬਾਹਰ ਚਲਿਆ ਜਾਵੇ, ਤਾਂ ਉਹਦੇ ਨਾਲ ਇੱਥੋਂ ਠੱਗੀ ਵੱਜ ਗਈ ਤੇ ਬੰਦਾ ਕਿਸੇ ਪਾਸੇ ਜੋਗਾ ਨਹੀਂ, ਨਾ ਜਵਾਕ ਬਾਹਰ ਜਾਂਦਾ, ਨਾ ਇੱਥੇ ਕੁਛ ਉਹਦੇ ਕੋਲ ਹੁੰਦਾ, ਸੜਕ ਤੇ ਆ ਜਾਂਦਾ ਬੰਦਾ ਤੇ ਉਹਦੀ ਗਾਹਾਂ ਸੁਣਵਾਈ ਨਹੀਂ, ਤੇ ਬੰਦੇ ਨਾਲ ਐਡਾ ਧੱਕਾ ਹੋ ਰਿਹਾ ਯਾਰ। ਸੋ ਆ ਜਾਓ ਬਾਈ, ਜਿੱਦੇ ਤੁਹਾਨੂੰ ਸੱਦਾ ਦੇਵਾਂਗੇ।
ਬਾਈ ਜੀ, ਇੱਕ ਗੱਲ ਹੋਰ ਦੱਸਣੀ ਹੈ ਜੀ। ਇੱਕ ਨਾ ਪੱਤਰਕਾਰ ਆ ਅਮਨਦੀਪ, ਮੇਰੀ ਉਹਦੇ ਨਾਲ ਗੱਲ ਹੋਈ ਸੀ, ਉਹਨੇ ਦੱਸਿਆ, ਕਹਿੰਦਾ ਵੀ ਜਿਹੜਾ ਇਸ ਟਾਈਮ ਇਹ ਫੋਨ ਚਲਾ ਰਿਹਾ ਨਾ ਜੀ, ਇਹਦਾ ਗੌਰਵ ਤਲਵਾਰ ਦਾ ਪਹਿਲਾਂ ਗੁਰੂ ਵੀਜ਼ਾ ਚੱਲਦਾ ਸੀ।
ਚਾਰ ਵੀਜ਼ੇ ਹੋਰ ਚੱਲਦੇ, ਚਾਰ।
ਇਹਦੇ ਨਹੀਂ ਲਾਇਸੈਂਸ ਕੈਂਸਲ ਹੋਇਆ ਜੀ, ਬਿਨਾਂ ਲਾਇਸੈਂਸ ਤੋਂ, ਬਿਨਾਂ ਪਰਮਿਸ਼ਨ ਤੋਂ ਇਹ ਬੰਦਾ ਇਹ ਇੱਥੇ ਐਡਾ ਵੱਡਾ
ਸੈਟਲਿੰਗ ਅਬਰੋਡ ਵੀ ਚੱਲਦਾ।
ਵੀਰੇ ਗੱਲ ਸੁਣ, ਸਾਡੇ ਤੋਂ ਬੰਦੇ ਗਏ ਕੱਲ੍ਹ, ਮੁੰਡੇ ਗਏ ਭਾਨੇ ਨਾਲ ਦੇ, ਇਹਨਾਂ ਨੂੰ ਵੀ ਕਹਿੰਦਾ ਸੀ, ਮੈਨੂੰ ਵੀ ਫੋਨ ਤੇ ਇਹਨਾਂ ਨੇ ਮੇਰੀ ਗੱਲ ਕਰਾਈ, ਆਪਾਂ ਬੈਠ ਕੇ ਨਿਬੇੜਨਾ। ਬੈਠ ਕੇ ਤੇ ਨਾ ਕੀ ਨਿਬੇੜਨਾ। ਦੇਖੋ, ਉਹ ਜਿਹੜਾ ਵੀ ਕੋਈ ਬੰਦਾ ਬੋਲਦਾ, ਉਹ ਉਹਦੇ ਮੂੰਹ 'ਚ ਪੈਸੇ ਤੁੰਨ ਦਿੰਦਾ।
ਹਾਂਜੀ।
ਠੀਕ ਆ, ਅਸੀਂ ਕਹਿੰਦੇ ਆ ਇਹ ਇੱਥੇ ਹਜ਼ਾਰਾਂ ਸੈਂਕੜੇ ਬੰਦਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਉਹ ਵਿਚਾਰਿਆਂ ਦਾ ਜਮਾ ਤਬਾਹ ਹੋ ਗਏ ਘਰ, ਉਹਨਾਂ ਦੇ ਪੈਸੇ ਲੁੱਟੇ ਗਏ। ਇਹ ਅਸੀਂ ਉਸ ਕਰਕੇ ਆਵਾਜ਼ ਬੁਲੰਦ ਕਰ ਰਹੇ ਹਾਂ। ਪਰ ਫੇਰ ਮੈਂ ਵਾਰ-ਵਾਰ ਗੱਲ ਕਹਿਣਾ, ਅਗਲਾ ਕੱਲ੍ਹ ਨੂੰ ਸਾਡੇ ਤੇ ਇਲਜ਼ਾਮਬਾਜ਼ੀ ਇਹ ਖੜ੍ਹੀ ਕਰਦਾ, ਦੇਖੋ ਜੀ ਇਹ ਮੁੱਦਾ ਖੜ੍ਹਾ ਕਰਕੇ ਆਪ ਮੁੜ ਕੇ ਪਿੱਛੇ ਹਟ ਗਏ ਜੀ, ਇਹ ਪੈਸੇ ਲੈ ਗਏ ਜੀ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗਦੇ ਆ। ਮੈਂ ਫੇਰ ਕਹਿਣਾ ਸਾਡੇ ਕੋਲ ਸਮੇਂ ਦੀ ਬਹੁਤ ਘਾਟ ਆ।
ਹਾਂਜੀ।
ਉਹਦਾ ਤੁਸੀਂ ਕੌਮੀ ਮੋਰਚੇ ਤੇ ਆਏ, ਸਾਨੂੰ ਮਿਲ ਲਏ ਇੱਥੇ। ਇਹ ਲੜਾਈ ਸ਼ੁਰੂਆਤ ਤੁਹਾਨੂੰ ਮੈਂ ਫੇਰ ਕਹਿਣਾ ਤੁਹਾਨੂੰ ਕਰਨੀ ਪੈਣੀ ਆ।
ਹਾਂਜੀ, ਹਾਂਜੀ।
ਠੀਕ ਆ, ਤੁਸੀਂ ਚਾਹੇ ਜਿੰਨੇ ਪੀੜਤ ਆ ਉਹਨਾਂ ਨੂੰ ਇਕੱਠੇ ਕਰੋ, ਠੀਕ ਹੈ, ਇਕੱਠੇ ਕਰਕੇ ਸਾਨੂੰ ਦੱਸ ਦਿਓ ਵੀ ਅਸੀਂ ਇਸ ਦਿਨ ਇੱਥੇ ਇਕੱਠੇ ਹੋ ਜਾਵਾਂਗੇ, ਅਸੀਂ ਆ ਜਾਵਾਂਗੇ।
ਤੁਸੀਂ ਜਦੋਂ ਤੁਹਾਡਾ ਇਕੱਠ ਹੋਇਆ, ਤੁਹਾਡਾ ਧਰਨਾ ਤੁਸੀਂ ਰੱਖੋ, ਧਰਨਾ ਰੱਖੋ, ਲੜਨਾ ਸਿੱਖੋ ਮਾੜਾ ਜਿਹਾ। ਜੇ ਲੜੋਗੇ ਫੇਰ ਹੀ ਕੁਝ ਬਣੂਗਾ।
ਲੜਨਾ ਹੀ ਪੈਣਾ ਜੀ।
ਹਾਂ।
ਤੁਸੀਂ ਲੜੋ ਇਕੱਠੇ ਹੋ ਕੇ, ਅਸੀਂ ਫਿਰ ਜਦੋਂ ਤੁਹਾਡਾ ਧਰਨਾ ਹੋਇਆ ਤੁਹਾਡੇ 'ਚ ਆ ਜਾਵਾਂਗੇ।
ਅਸੀਂ ਵੀ ਬੰਦੇ ਹੀ ਸੀ, ਤੁਸੀਂ ਵੀ ਬੰਦੇ ਹੋ। ਤੁਸੀਂ ਉੱਥੇ ਜਾ ਕੇ ਤੁਸੀਂ ਕਿਉਂ ਨਹੀਂ ਰੌਲਾ ਪਾਉਂਦੇ ਬਾਈ ਇਕੱਠੇ ਹੋ ਕੇ?
ਬਾਹਰ 'ਚ ਜਾ ਕੇ ਇੱਕ ਵਾਰੀ ਬੈਠ ਹੀ ਜਾਓ, ਇੱਕ ਬੰਦਾ ਹੀ ਬਹਿ ਜਾਓ ਤੇ ਵੀਡੀਓ ਕੋਈ ਨਾ ਕੋਈ ਚੈਨਲ ਵਾਲਾ ਤੁਹਾਡੀ ਕੋਈ ਨਾ ਕੋਈ ਗੱਲ ਤਾਂ
ਮੈਂ ਆਇਆ ਜੀ, ਐਨੇ ਪੀੜਤ ਹੈ ਨਾ ਜੀ, ਤੁਸੀਂ ਤਾਂ ਘਰ ਪਿੰਡ ਜਾਓ ਜੀ।
ਹਾਂ।
ਪਹਿਲਾਂ ਦਰਖਾਸਤ
ਅਸੀਂ ਦੇ ਲੀਆਂ ਜੀ।
ਕੋਈ ਬੰਦਾ ਸਾਹਮਣੇ ਆਉਂਦਾ।
ਨਹੀਂ, ਪੌੜੀਆਂ ਤੋਂ ਵੀਡੀਓ ਬਣਾਈ।
ਤੂੰ ਸਾਰੇ ਬੰਦੇ ਪੀੜਤਾਂ ਨੂੰ ਇਕੱਠੀ ਕਰ, ਉਹਦੇ ਘਰ ਬਾਹਰ ਮੂਹਰੇ ਬੈਠੋ ਪੱਲੀ ਵਿਛਾ ਕੇ।
ਤੁਸੀਂ ਵੀ ਸਮਝਦਾਰ ਹੋ, ਕੋਈ ਤੁਰੇ ਜੀ।
ਲੈ। ਇਹਦਾ ਸੁਣ ਲਓ, ਇਹਦਾ ਤੁਸੀਂ ਵੀ ਸੁਣ ਲਓ ਤੇ ਹੋਰ ਵੀ ਸੁਣ ਲਓ। ਇੱਥੇ ਦਾ ਦਸਤੂਰ ਇਹ ਬਣ ਗਿਆ ਲੋਕਾਂ ਦਾ ਵੀ ਪੈਸੇ ਸਾਡੇ ਫਸੇ ਆ, ਠੱਗੀ ਸਾਡੀ ਵੱਜੀ ਆ, ਸਾਡੇ ਪੈਸੇ ਕਢਾ ਕੇ ਦਊਗਾ ਭਾਨਾ, ਸਾਡਾ ਪੈਸੇ ਕਢਾ ਕੇ ਦਊਗਾ ਲੱਖਾ, ਸਾਡੇ ਪੈਸੇ ਕਢਾਊਗਾ ਸੁੱਖ, ਸਾਡਾ ਪੈਸਾ ਕਢਾਊਗਾ ਫਲਾਨਾ, ਤੇ ਸਾਡੇ ਤੇ ਇਹ ਹਾਲਾਤ ਹੋ ਗਏ ਵੀ ਹੁਣ ਤੁਸੀਂ ਕਢਾਓ ਪੈਸੇ।
ਗੱਲ ਤਾਂ ਸੁਣ।
ਇਹ ਗੱਲ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਤੀ ਭਰਾ ਮੇਰੇ, ਆਪ ਦੀ ਲੜਾਈ ਆਪ ਵੀ ਲੜਨੀ ਸਿੱਖੋ ਯਾਰ। ਇਹ ਕੋਈ ਦਲੀਲ ਆ ਕਿ ਹੁਣ ਜੀ ਆਹ ਬੰਦੇ ਮੂਹਰੇ ਲੱਗੇ ਆ ਜੀ, ਹੁਣ ਇਹ ਕਢਾਉਣਗੇ ਸਾਡੇ ਪੈਸੇ।
ਤੇ ਇਕੱਠੇ ਹੋ ਕੇ, ਸਾਰੇ ਇਕੱਠੇ ਹੋ।
ਹਾਂ, ਤੁਹਾਨੂੰ ਕੀ ਹੋਇਆ?
ਤਰੀਕ ਦੇ ਦਿਓ ਜੀ ਇੱਕ, ਸੋਮਵਾਰ ਦੀ ਤਰੀਕ।
ਆ ਇੱਥੇ ਕਈ ਤਾਂ ਇੱਥੋਂ ਐਂ ਟਲ ਕੇ, ਸੁਣ ਲਓ ਵੀ ਅਸੀਂ ਵੀਡੀਓ 'ਚ ਵੀ ਨਹੀਂ ਆਉਣਾ। ਲੈ, ਪੈਸੇ ਤੁਹਾਡੇ ਫਸੇ ਆ, ਵੀਡੀਓ 'ਚ ਕਹਿੰਦੇ ਅਸੀਂ ਆਉਣਾ ਨਹੀਂ, ਤੁਸੀਂ ਕਢਾ ਕੇ ਦਿਓ ਸਾਡੇ।
ਸੋਮਵਾਰ ਦੀ ਡੇਟ ਰੱਖ ਲਓ।
ਨਹੀਂ, ਲੱਤਾਂ ਨੂੰ ਭਾਰ ਯਾਰ, ਕੋਈ ਜੰਗ ਲੱਗੀ ਆ ਮੂਹਰੇ?
ਜੰਗ ਲੱਗੀ ਆ, ਐਡੀ ਕੀ ਗੱਲ ਆ? ਇੱਕ ਗੱਲ ਪਹਿਲਾਂ ਸੁਣ ਲਓ ਧਿਆਨ ਨਾਲ ਬਾਈ, ਦਰਖਾਸਤਾਂ ਲਿਖਾ ਦਿਓ। ਦਰਖਾਸਤਾਂ ਲਿਖਾਉਣ ਤੋਂ ਬਾਅਦ ਅੱਜ ਹੀ, ਇਦੂੰ ਬਾਅਦ ਚ ਉਹਦੇ ਕੋਲੇ ਜਾ ਆਇਓ, ਇਦੂੰ ਬਾਅਦ ਚ ਕੇਰਾਂ ਉੱਥੇ ਪੱਲੀ
ਪ੍ਰਸ਼ਾਸਨ ਨੂੰ ਇੱਕ ਵਾਰੀ ਕਹਿ ਦਿਓ ਵੀ ਭਾਈ ਇਦੂੰ ਬਾਅਦ ਆ। ਅੱਛਾ, ਮੇਰੀ ਗੱਲ ਹੋਰ ਸੁਣ ਲਓ, ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੇ ਇੰਨੇ ਬੰਦੇ ਪੀੜਤ ਆ। ਅੱਜ ਇਹ ਵੀ ਨੌਜਵਾਨ ਇੰਨਾ ਪੀੜਤ ਸੀ, ਇਹ ਕਹਿੰਦਾ ਬਾਈ ਮੈਂ ਕੁਝ ਖਾ ਕੇ ਮਰ ਜੂੰ। ਕੱਲ੍ਹ ਨੂੰ ਉੱਥੇ ਮੁੜ ਕੇ ਧਰਨੇ ਲੱਗਣ, ਮੁਜ਼ਾਹਰੇ ਹੋਣ ਇਹਨਾਂ ਗੱਲਾਂ ਦੇ ਖਿਲਾਫ, ਤੁਸੀਂ ਉਦੋਂ ਨਾ ਉਸ ਬੰਦੇ ਦੇ ਪਰਚਾ ਦਿਓ, ਇਹਦੀ ਇਹੋ ਜਿਹੇ ਬੰਦਿਆਂ ਦੀ ਜਾਨ ਚਲੀ ਜਾਵੇ। ਤੈਨੂੰ ਇਹ ਨਹੀਂ ਮੈਂ ਉਕਸਾਉਂਦਾ ਵੀ ਤੂੰ ਮਰ ਜਾ।
ਮੈਂ ਤੁਹਾਨੂੰ
ਸੁਣ ਲੈ ਗੱਲ, ਮਰਨ ਦਾ ਕੋਈ ਰਾਹ ਵੀ ਨਹੀਂ ਹੁੰਦਾ। ਮਰ ਕੇ ਥੋੜ੍ਹੀ ਦੁਨੀਆ ਜਿੱਤੀ ਜਾਂਦੀ ਆ, ਲੜਨਾ ਪੈਂਦਾ। ਮਰ ਕੇ ਕੀ ਕਰੇਗਾ, ਚੱਕ ਕੇ ਫੂਕ ਦੇਣਗੇ। ਮਰਨਾ ਮੁਰਨਾ ਕੋਈ ਹੱਲ ਨਹੀਂ ਹੁੰਦਾ ਜ਼ਿੰਦਗੀ 'ਚ, ਲੜਨਾ ਪੈਂਦਾ ਹੈ। ਹਾਂ, ਮਰਨਾ ਵੈਸੇ ਕਹਿ ਦਿੰਦੇ ਬਹੁਤ ਮਤਲਬ ਕਿ ਵੱਡੀ ਗੱਲ ਆ, ਕੋਈ ਬੁਜ਼ਦਿਲੀ ਦੀ ਨਿਸ਼ਾਨੀ ਹੈ। ਹਾਂ, ਜਦੋਂ ਬੰਦਾ ਢੇਰੀ ਢਾਹ ਗਿਆ, ਲੜਾਈ ਨਹੀਂ ਲੜਦਾ, ਤਾਂ ਬੰਦਾ ਅੱਕ ਕੇ ਉਹਨੂੰ ਸੌਖਾ ਰਾਹ ਅਪਣਾਓ, ਉਹ ਖਾ ਕੇ ਮਰ ਜਾਓ। ਮਰਨਾ ਮੁਰਨਾ ਨਹੀਂ, ਕੋਈ ਗੱਲ ਨਹੀਂ ਕਰਨੀ, ਪਰ ਮੈਂ ਫੇਰ ਕਹਿਣਾ ਵੀ ਇਹ ਸਾਰੇ ਕਾਹੇ ਦੇ ਜ਼ਿੰਮੇਵਾਰ ਇਹ ਸਰਕਾਰ ਹੋਊ, ਇਹ ਪ੍ਰਸ਼ਾਸਨ ਹੋਊ। ਤੇ ਗੌਰਵ ਤਲਵਾੜ, ਇੱਕ ਕੀ ਨਾਂ ਦੱਸਿਆ ਤੂੰ?
ਹਰਮਨ, ਇੱਕ ਹਰਮਨ।
ਹਰਵਿੰਦਰ ਸਿੰਘ।
ਪਰਮਜੀਤ, ਹਰਵਿੰਦਰ ਰਾਜਪੁਰੇ ਦੇ, ਰਾਜਪੁਰੇ ਦੇ। ਇੱਕ ਹੋਰ ਕਿਹੜੇ ਸੀ?
ਉਹ ਹਰਮਨ ਵਾਲਾ ਤਾਂ ਭੱਜ ਵੀ ਗਿਆ।
ਇੱਕ ਹੋਰ ਸੀ।
ਕਿੱਥੇ ਆ ਉਹ?
ਓਏ ਹਰਮਨ ਵਾਲਾ ਕਿੱਥੇ ਆ ਬਾਈ?
ਓਏ ਹਰਮਨ ਵਾਲਾ ਭੱਜ ਵੀ ਗਿਆ,
ਤਲਵਾੜ ਦੇ ਫੋਨ ਲਾਵਾਂ ਜੀ, ਦੇਖਿਓ ਕਿਵੇਂ ਕਰਨਗੇ, ਸਪੀਕਰ ਤੇ ਲਾ ਕੇ ਗੱਲ ਕਰਾਂ ਜੀ ਉਹਨਾਂ ਨਾਲ।
ਉਹ ਜਿਹੜਾ ਇਹਦੇ ਵਿੱਚ ਖੜਾ ਸੀ, ਵਿੱਚ ਹੀ ਉੱਡ ਗਿਆ। ਇਹ ਇਹੋ ਜਿਹੇ ਨਾਲ ਲੜਾਈ ਲੜ ਲਾਂਗੇ ਯਾਰ, ਨਾਲ ਖੜ ਕੇ ਲੜਨ ਨੂੰ ਤਿਆਰ ਨਹੀਂ ਤਾਂ ਸਰੇ ਹੀ ਪਿਆ।
ਯਾਰ ਮਾੜਾ ਜਿਹਾ ਹਮਾਇਤੀ ਵੀ ਆ।
ਚਲੋ ਠੀਕ ਆ ਜੀ, ਹੁਣ ਆਪਣਾ ਇਹੀ ਆ ਕਿ ਤੁਸੀਂ ਆਪਦਾ ਦਿਓ ਦਰਖਾਸਤਾਂ ਸਾਰੇ, ਉਦੂੰ ਬਾਅਦ ਆਪਾਂ ਇੱਕ ਦਿਨ ਰੱਖ ਕੇ ਸਾਰਿਆਂ ਨੂੰ ਘੇਰਾਂਗੇ ਫਿਰ।
ਇੱਕ ਮਿੰਟ, ਗੌਰਵ ਤਲਵਾੜ ਦੇ ਦਫ਼ਤਰ ਫੋਨ ਲਾ ਲਾ, ਲਾਸਟ ਫੋਨ ਆ ਲਾ ਲਾ, ਬਸ ਲਾਸਟ ਗੱਲ ਆ, ਫਿਰ ਅਸੀਂ ਕੰਮ ਕਰਨਾ ਸੀ।
ਇਹ ਫੋਨ ਕੀ ਲਾਉਣਾ ਹੁਣ?
ਯਾਰ ਤਲਵਾੜ ਦੇ
ਮੈਂ ਕਿਹਾ ਜੀ ਪੈਸੇ ਕਦੋਂ ਕੁ ਮਿਲਣਗੇ, ਉਹਨਾਂ ਨੇ ਮੈਨੂੰ ਕਿਵੇਂ
ਚੁੱਪ, ਚੁੱਪ, ਚੁੱਪ।
ਆ ਹਣੀ ਆ ਜੀ, RM office ਚ ਆ ਮੁੰਡਾ। ਅੱਬਲਾ ਤਾਂ ਇਹਨੇ ਮੇਰਾ ਫੋਨ ਨਹੀਂ ਚੱਕਣਾ।
ਲੈ ਠੱਗ ਨੇ ਫੋਨ ਥੋੜੀ ਚੱਕਣਾ ਹੁੰਦਾ।
ਕੱਲ ਮੈਨੂੰ ਕਹਿੰਦਾ ਜਿਹੜਾ ਕੁਛ ਮਰਜ਼ੀ ਕਰ ਲੈ, ਕਹਿੰਦਾ ਵੀ ਪੈਸੇ ਤਾਂ ਇੰਨੇ ਮਿਲਣਗੇ, ਨਾਲੇ ਮਿਲਣਗੇ ਵੀ ਆਹੀ ਤਰੀਕ ਨੂੰ ਕਹਿੰਦਾ।
ਪਰਸੋਂ ਵੀ ਇਹੀ ਗੱਲ ਕਹੀ ਹੈ ਮੈਨੂੰ।
ਹੋਰ ਨੰਬਰ ਤੋਂ ਲਾ ਲਓ, ਹੋਰ ਨੰਬਰ ਤੇ ਜਲਦੀ।
ਆ ਵਿਪਨ ਤੇਰੇ ਵਾਲਾ।
ਇੱਕ ਵਾਰ, ਇੱਕ ਸੈਕਿੰਡ, ਜਲਦੀ ਕਰ, ਜਲਦੀ ਕਰ, ਲਾ ਯਾਰ, ਸਮਾਂ ਘੱਟ ਆ। ਲਾਈ ਮਾੜਾ ਜਲਦੀ ਕਰ। ਲਾਈਵ ਕਰ ਫਿਰ ਉਹ ਚੱਕਣਾ ਵੀ ਨਹੀਂ ਦੇਖ ਲਿਆ। ਨਹੀਂ, ਲਾਈਵ ਨਹੀਂ ਹੈਗਾ, ਲਾਈਵ ਨਹੀਂ ਕੁਛ ਹੈਗਾ, ਵੀਡੀਓ ਹੈ। ਜਲਦੀ ਕਰ, ਜਲਦੀ ਕਰ, ਲਾ ਮਾੜਾ ਫਿਰ।
40/16 ਪਰਚਾ ਵੀ ਹੈ ਬਾਈ।
ਹੈਂ?
ਪਰਚਾ ਵੀ ਉੱਤੇ ਗੌਰਵ ਤਲਵਾਰ ਤੇ।
ਕਾਹਦਾ ਇਹਦਾ, ਠੱਗੀ ਦਾ?
ਕਈ ਪਰਚੇ ਨੇ ਜੀ।
ਉਹ ਨਹੀਂ ਚੱਕਣਾ ਯਾਰ, ਤੁਸੀਂ ਉਹਨਾਂ ਨੂੰ ਬੁੱਧੂ ਸਮਝਦੇ ਆ, ਉਹਨਾਂ ਨੂੰ ਕਿਤੇ ਪਤਾ ਨਹੀਂ ਵੀ ਉਹ ਨਹੀਂ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ ਜੀ। ਵੀਰ ਜੀ, ਇਲਿਆਸ ਬੋਲਦਾ ਜੀ। ਹਾਂਜੀ ਹਾਂਜੀ, ਇਲਿਆਸ ਵੀਰ। ਮੈਂ ਕਿਹਾ ਦੱਸ ਦਿਓ ਜੀ, ਦੇ ਦਿਓ ਛੇਤੀ ਰੁਪਏ ਜੀ ਮੇਰੇ। ਹੈਲੋ। ਹਾਂਜੀ ਹਾਂਜੀ। ਮੈਂ ਵੀਰ ਜੀ ਦੇ ਦਿਓ ਜੀ ਰੁਪਏ ਮੇਰੇ, ਇੰਨਾ ਤਾਂ ਰਿਫਿਊਜ਼ਲ ਤਾਂ ਮੈਂ ਕਿਹਾ ਜਿਹੜੇ ਰਿਫੰਡ ਹੁੰਦਾ ਉਹ ਤਾਂ ਜੀ ਆ ਜਾਂਦਾਗਾ 2 ਮਹੀਨਿਆਂ ਦੇ ਵਿੱਚ ਵਿੱਚ ਜੀ। ਵੀਰ ਜੀ, ਉਹ ਤਾਂ ਹੁਣ ਬੰਦਾ ਮਜਬੂਰ ਹੁੰਦਾ ਜੀ।
ਗੱਲ ਸੁਣ ਲੈ, ਭਾਨਾ ਦੇ ਲੱਖਾ ਬੋਲਦਾ, ਗੱਲ ਸੁਣ ਲੈ ਧਿਆਨ ਨਾਲ, ਸਾਡੇ ਕੋਲੇ ਖੜਾ, ਵੀਡੀਓ ਵੂਡੀਓ ਥੋੜੀ ਸਾਰੀ ਬਣਾ ਲਈ। ਪੈਸੇ ਅੱਜ ਹੀ ਵਾਪਸ ਕਰ ਦੇ, ਨਹੀਂ ਤੇਰਾ ਸਾਰਾ ਕੁਝ ਅੱਜ ਆ ਕੇ ਆਉਣਾ ਤੇਰੇ ਇਸ ਦਫ਼ਤਰ 'ਚ। ਕੋਈ ਗੱਲ ਨਹੀਂ, ਕੋਈ ਗੱਲ। ਹਾਂ, ਕਰ ਇਹਦੇ ਪੈਸੇ ਵਾਪਸ।
ਓ ਹੈਲੋ, ਹੈਲੋ। ਕਿੰਨਾ ਕਿੰਨਾ ਠੱਗੀ ਮਾਰੀ ਬੈਠੇ ਹੋ, ਅੱਧਾ ਪੰਜਾਬ ਲੁੱਟੀ ਬੈਠੇ ਹੋ।
ਕੋਈ ਗੱਲ ਨਹੀਂ ਭਾਨੇ ਵੀਰ, ਕਰਦਾ ਗੱਲ।
ਲੱਖਾ।
ਕਰਦਾ ਕਿ ਫੋਨ ਨਾ ਕੱਟੀ, ਇੱਕ ਮਿੰਟ, ਇੱਥੇ ਦਫ਼ਤਰ ਗੱਲ ਕਰ ਪਹਿਲਾਂ।
ਨਹੀਂ, ਮੇਰੀ ਗੱਲ ਸੁਣ। ਤੁਸੀਂ ਇਹੀ ਕੰਮ ਫੜ ਲਿਆ ਵੀ ਕਦੇ ਕੋਈ ਖੋਲ ਲਿਆ ਦਫ਼ਤਰ, ਕਦੇ ਕੋਈ ਨਾਂ ਬਦਲ ਬਦਲ ਕੇ ਲੋਕਾਂ ਨਾਲ ਠੱਗੀਆਂ ਮਾਰੀ ਬੈਠੇ ਹੋ। 98 ਕਰੋੜ ਦੀ ਠੱਗੀ ਹੈ ਤੁਹਾਡੀ, 98 ਕਰੋੜ ਦੀ।
ਫੋਨ ਕੱਟੂ ਹੁਣ ਬਸ।
Hello, hello.
ਜਾ, ਤੇਰੇ ਤਾਂ ਪੈਸੇ ਅੱਜ ਹੀ ਮਿਲ ਜਾਣਗੇ ਭਾਜੀ।
ਆਹ ਦੇਖੋ, ਕਲਾਕਾਰ ਜਿਹੜੇ ਸਾਡੇ ਬੜੀਆਂ ਸਨਮਾਨਿਤ ਹਸਤੀਆਂ ਨੇ, ਸਾਰਾ ਨੌਜਵਾਨ ਪੰਜਾਬ ਇਹਨਾਂ ਨੂੰ ਸੁਣਦਾ, ਇਹਨਾਂ ਨੂੰ ਆਪਾਂ ਸਿਰਾਂ ਤੇ ਚੱਕਦੇ ਆਂ। ਇਹ ਵੀ ਸਾਨੂੰ ਇਹਨਾਂ ਠੱਗਾਂ 'ਚ ਫਸਾਉਣ ਦੇ ਵਿੱਚ ਬੜੇ ਸਹਾਈ ਹੁੰਦੇ ਆ। ਇਹਨਾਂ ਭਰਾਵਾਂ ਨੂੰ, ਭੈਣਾਂ ਨੂੰ ਅਪੀਲ ਕਰਦੇ ਆ ਵੀ ਤੁਸੀਂ ਘੱਟੋ ਘੱਟ ਦੇਖ ਤਾਂ ਲਓ, ਇਕੱਲਾ ਪੈਸੇ ਹੀ ਦੇਖਦੇ ਹੋ। ਤੁਹਾਨੂੰ ਲੱਖ 2 ਲੱਖ ਰੁਪਇਆ ਦਿੱਤਾ ਉਹਨਾਂ ਨੇ, ਮਸ਼ਹੂਰੀ ਕਰਾ ਲਈ, ਤੇ ਸੋਨੂੰ ਦੇਖ ਦੇਖ ਕੇ ਪਤਾ ਨਹੀਂ ਕਿੰਨੇ ਹਜ਼ਾਰਾਂ ਨੌਜਵਾਨ ਇਹ ਗੌਰਵ ਤਲਵਾੜ ਦੇ ਕੋਲੇ ਜਾ ਕੇ ਫਸੇ ਆ। ਆਹ ਦੇਖਿਓ ਹੁਣ ਸਾਰੇ ਕਲਾਕਾਰ ਬੋਲਦੇ। ਇਹ ਕਿਹੜਾ?
ਇਹ ਰਵਨੀਤ ਸਿੰਘ ਜੀ।
ਰਵਨੀਤ ਸਿੰਘ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਤੇ ਜਿਹੜੇ ਮੁੰਡੇ ਕੁੜੀਆਂ ਪਲੱਸ 2 ਤੋਂ ਬਾਅਦ ਬਾਹਰ ਜਾਣ ਬਾਰੇ ਸੋਚ ਰਹੇ ਆ, ਉਹ ਇੱਕ ਵਾਰੀ ਗੌਰਵ ਤਲਵਾੜ ਜੀ ਨੂੰ ਜ਼ਰੂਰ ਮਿਲਣ।
ਆਹ ਕੁੜੀ ਉਹ।
ਉਹ
ਗੌਰਵ ਤਲਵਾੜ।
ਅਰੇ ਗੌਰਵ ਤਲਵਾੜ, ਹੋਰ ਸੁਣਿਓ।
ਉਹਨਾਂ ਦੀ ਸਲਾਹ ਚੰਗੀ ਲੱਗਦੀ ਆ ਤੇ ਤੁਸੀਂ ਸਟੂਡੈਂਟ ਵੀਜ਼ਾ ਅਪਲਾਈ ਕਰ
ਉਸ ਤੋਂ ਬਾਅਦ ਆਪਣੇ ਵੀਜ਼ਾ ਤੁਸੀਂ ਅਪਲਾਈ ਕਰਵਾ ਸਕਦੇ ਹੋ ਕਿਸੇ ਵੀ ਟਾਈਮ ਤੇ ਪਲੀਜ਼ ਕੰਟੈਕਟ ਗੌਰਵ ਤਲਵਾੜ ਜਾਂ ਅਪਲਾਈ ਕਰਨਾ ਹੈ ਜਾਂ ਹੋਰ ਕੋਈ ਵੀ ਤੁਸੀਂ ਉਹਨਾਂ ਤੋਂ ਮਦਦ ਚਾਹੁੰਦੇ ਹੋ ਤਾਂ ਤੁਹਾਡੇ
ਨਿਸ਼ਾਨ ਭੁੱਲਰ।
ਇਹ ਨਿਸ਼ਾਨ ਭੁੱਲਰ ਜੀ।
ਆਹ ਅੱਗੇ ਆ ਗਏ ਆਪ ਹੀ। ਇਹਦੀ ਵੀ ਦਿਖਾ ਦਿਓ ਫੋਟੋ।
ਇੱਕ ਮਿੰਟ। ਅੱਗੇ ਵੀ ਹੋਊਗਾ। ਬਾਈ, ਆਵਾਜ਼ ਕਰੋ ਥੋੜੀ ਜਿਹੀ।
ਇਹ ਬੋਲ ਗਿਆ?
ਬੋਲ ਗਿਆ।
ਬੋਲ ਗਿਆ ਇਹ।
ਹਾਂ, ਨਿਸ਼ਾਨ ਭੁੱਲਰ।
ਸੋ ਆਹ ਸਾਰੇ ਉਹ ਨਾਮੀ ਕਲਾਕਾਰ ਆ ਜਿਨ੍ਹਾਂ ਨੂੰ ਨੌਜਵਾਨ ਸੁਣ ਸੁਣ ਕੇ ਉਹਨਾਂ ਦੇ ਮਗਰ ਲੱਗਦੇ ਆ, ਉਹਨਾਂ ਵਰਗੇ ਵਾਲ ਕਰਾ ਲੈਂਦੇ ਆ, ਉਹਨਾਂ ਵਰਗੂ ਸਾਰਾ ਭੇਸ ਆਪਣਾ ਬਣਾ ਲੈਂਦੇ ਆ। ਵੀ ਗੌਰਵ ਤਲਵਾਰ ਕੋਲੇ ਆਓ ਤੇ ਗੌਰਵ ਤਲਵਾਰ ਗਾਹਾਂ 98 ਕਰੋੜ ਦੀ ਠੱਗੀ ਮਾਰੀ ਬੈਠਾ। ਹੁਣ ਤੁਹਾਨੂੰ ਭਰਾਵੋ, ਅਸੀਂ ਤੁਹਾਡਾ ਵਿਰੋਧ ਨਹੀਂ ਕਰਦੇ, ਪਰ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਯਾਰ, ਪਹਿਲੀ ਗੱਲ ਤਾਂ ਜਵਾਨੀ ਨੂੰ ਇਹ ਅਪੀਲ ਕਰੋ, ਤੁਹਾਨੂੰ ਸੁਣਦੇ ਆ ਵੀ ਭਾਈ ਕਮਾਈਆਂ ਕਰਕੇ ਪੰਜਾਬ ਵਾਪਸ ਪਰਤੋ, ਤੁਹਾਡੇ ਮਗਰ ਲੋਕ ਆਉਣਗੇ ਲੋਕ। ਪਹਿਲਾਂ ਤੁਸੀਂ ਇਹ ਉਜਾੜਾ ਕਰ ਰਹੇ ਹੋ, ਭੱਜੋ ਛੇਤੀ ਬਾਹਰ ਨੂੰ, ਗੌਰਵ ਤਲਵਾਰ ਕੋਲ ਆਓ, ਫਲਾਨੇ ਕੋਲ ਆਓ, ਛੇਤੀ ਵੀਜ਼ਾ ਲਵਾਓ, ਪਹਿਲੇ ਨੰਬਰ ਤੇ ਵੀਜ਼ਾ ਲਵਾਉਂਦਾ, ਵੀਜ਼ਾ ਕੋਈ ਉਹਦਾ ਰੱਦ ਨਹੀਂ ਹੁੰਦਾ, ਆ ਜਾਓ। ਫਿਰ ਠੱਗ ਗਾਹਾਂ ਤੁਹਾਨੂੰ ਪੈਸੇ ਨਾਲ ਉਹਨੇ ਬੁਲਾਇਆ ਜਾਂ ਕਿਵੇਂ ਬੁਲਾਇਆ, ਚੰਦ ਰੁਪਈਆਂ ਪਿੱਛੇ ਤੁਹਾਨੂੰ ਲੱਖ 2 ਲੱਖ ਰੁਪਇਆ ਦੇਤਾ ਹੋਣਾ ਯਾਰ। ਇੰਨੀ ਗੱਲ ਪਿੱਛੇ ਤੁਸੀਂ ਇੱਕ ਠੱਗ ਬੰਦੇ ਦੀ ਮਸ਼ਹੂਰੀ ਕਰੀ ਜਾਂਦੇ ਆ ਤੇ ਹਜ਼ਾਰਾਂ ਬੰਦਾ ਤੁਹਾਡੇ ਕਰਕੇ ਫਸਿਆ ਹੋਣਾ ਗੌਰਵ ਤਲਵਾੜ ਕੋਲੇ।
ਆ ਇਹਨਾਂ ਨੂੰ 500 ਰੁਪਏ ਦਿੰਦਾ ਵੀਡੀਓ ਬਣਾਉਣ ਦਾ। ਆ ਜਿਹੜੇ ਅੱਗੇ ਵੀਡੀਓ ਬਣਾਈ ਜਾਂਦਾ ਗੌਰਵ ਨਾਲ ਖੜਾ, ਇਹ 500 ਰੁਪਏ ਇੱਕ ਵੀਡੀਓ ਦਿੰਦਾ। ਜਿਹੜੇ ਨੌਜਵਾਨ ਖੜੇ ਨੇ, ਕਿਸੇ ਦਾ ਵੀਜ਼ਾ ਨਹੀਂ ਲੱਗਿਆ ਹੋਇਆ ਨਾਲ। ਚਲੋ ਗੱਲਾਂ ਬਹੁਤ ਹੋ ਗਈਆਂ ਬਾਈ, ਹੁਣ ਸਮਾਂ ਵੀ ਕੀਮਤੀ।
ਚਲੋ ਠੀਕ ਆ ਬਾਈ, ਬਾਕੀ ਮਿਲਦੇ ਆ। ਆਓ ਜੀ, ਆਓ ਜੀ, ਆਓ ਜੀ। ਮਹੀਨੇ ਦੇ ਤੇ ਪੰਜਵੇਂ ਮਹੀਨੇ ਤੁਸੀਂ ਆਪਦਾ ਇੱਥੋਂ ਬਦਲ ਕੇ ਸਾਰਾ ਨਾਂ ਤੇ ਆਪਣਾ ਦਫ਼ਤਰ ਬਦਲ ਕੇ ਭੱਜ ਜਾਣਾ।
ਪੰਜਵੇਂ ਤੇ ਛੇਵੇਂ ਦੇ ਜੀ।
ਇਹਨੂੰ ਕਹਿੰਦਾ ਅੱਜ ਪੈਸੇ ਦੇ ਉਹਦੇ, ਗੱਲ ਖਤਮ ਬਾਈ। ਅੱਜ ਇਹਦੀ ਮਾਂ ਬਿਮਾਰ ਆ, ਹਸਪਤਾਲ ਦਾਖਲ।
ਇਹਦੀ ਮਾਂ ਬਿਮਾਰ ਆ, ਜੇ ਇਹ ਤਾਂ ਮਰਦਾ ਸੀ, ਖੁਦਕੁਸ਼ੀ ਕਰਦਾ ਸੀ ਵਿਚਾਰਾ ਇਹ ਤਾਂ। ਇਹਦਾ ਅਸੀਂ ਰੋਕਿਆ, ਮੈਂ ਕਿਹਾ ਮਰਨ ਦਾ ਕੋਈ ਹੱਲ ਨਹੀਂ। ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇਹ ਇੱਕ ਦੋ ਨਹੀਂ, ਤੁਹਾਡੇ ਸੈਂਕੜੇ ਬੰਦੇ ਆ ਠੱਗੀ ਮਾਰੀ ਬੈਠੇ ਹੋ ਤੁਸੀਂ, ਜਿਨ੍ਹਾਂ ਨਾਲ ਪਰਚਾ ਤੁਹਾਡੇ ਦਰਜ ਹੋਇਆ ਵਾ 46/16, 16 ਚ ਪਰਚਾ ਦਰਜ ਹੋਇਆ ਗੌਰਵ ਤਲਵਾੜ ਤੇ। ਤੁਹਾਡਾ ਸਾਰਾ ਅੰਕੜਾ ਰਿਕਾਰਡ ਅਸੀਂ ਕਢਾਈ ਬੈਠੇ ਆ। ਨਾਂ ਬਦਲ ਬਦਲ ਕੇ ਚੌਥਾ ਪੰਜਵਾਂ ਤੁਹਾਡਾ ਦਫ਼ਤਰ ਆ ਇਹ, ਜਿੱਥੇ ਨਾਂ ਬਦਲ ਬਦਲ ਕੇ ਤੁਸੀਂ ਲੋਕਾਂ ਠੱਗੀ ਮਾਰ ਕੇ ਤੋਂ 20-50 ਕਰੋੜ ਇਕੱਠਾ ਕਰ ਲਿਆ, ਗਾਹਾਂ ਹੋ ਜਾਂਦੇ ਆ। ਇਹ ਆਉਂਦਾ, ਇਹਦੇ ਪੈਸੇ ਦਿਓ ਹੁਣੀ।
ਜਾਓ ਇਸ ਨਾਲ ਇੰਨੇ ਨਾਲ ਹੀ ਪੂਰੇ ਲਈ।